CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਥੋੜੀ ਵੀਡੀਓ ਅਲੱਗ ਤੁਹਾਨੂੰ ਦੱਸਣ ਲੱਗੇ ਹਾਂ। ਹਰ ਰੋਜ਼ ਹੀ ਵੈਸੇ ਤੇ ਆਪਾਂ ਰੋਜ਼ ਅਲੱਗ-ਅਲੱਗ ਵੀਡੀਓ ਪਾਉਂਦੇ ਹਾਂ, ਜਿਹੜੀ ਪਹਿਲੀ ਪਾਈ ਹੁੰਦੀ ਹੈ ਉਹ ਨਹੀਂ ਪਾਉਂਦੇ, ਦੁਬਾਰਾ ਹੋਰ ਨਵੀਂ ਬਣਾ ਕੇ ਪਾਉਂਦੇ ਹਾਂ। ਇਹ ਆਪਾਂ ਤੁਹਾਨੂੰ ਡਿਜ਼ਾਈਨ ਬਣਾਉਣਾ ਬਾਅਦ ਚ ਦੱਸਾਂਗੇ ਵੀਡੀਓ ਬਣਾ ਕੇ। ਇਹ ਹੁਣ ਪਹਿਲਾਂ ਬਣਿਆ ਡਿਜ਼ਾਈਨ ਬਣਿਆ ਹੋਇਆ, ਇਹਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ। ਇਸ ਤਰ੍ਹਾਂ ਆਪਾਂ ਤਿੰਨ ਕੁੰਨੀਆਂ ਪੱਤੀਆਂ ਬਣਾ ਕੇ ਤੇ ਲਾ ਕੇ ਡਿਜ਼ਾਈਨ ਤਿਆਰ ਕਰ ਲਿਆ। ਇਹਦੇ ਵਿੱਚ ਹੁਣ ਆਪਾਂ ਡੋਰੀ ਪਾਉਣੀ ਹੈ। ਡੋਰੀ ਆਪਾਂ ਇਸ ਤਰੀਕੇ ਪਾਉਂਦੇ ਹਾਂ ਜਿਵੇਂ ਆਪਾਂ ਸ਼ੂ ਦੇ ਵਿੱਚ ਫੀਤੇ ਪਾਉਂਦੇ ਹਾਂ ਜਾਂ ਕਈ ਵਾਰੀ ਡਿਜ਼ਾਈਨ ਵੀ ਬਣਾਉਂਦੇ ਹਾਂ, ਉਸੇ ਤਰੀਕੇ ਹੀ ਆਪਾਂ ਇਹਦੇ ਵਿੱਚ ਡੋਰੀ ਪਾਵਾਂਗੇ। ਡੋਰੀ ਨੂੰ ਆਪਾਂ ਇੱਦਾਂ ਪ੍ਰੋਪਰ ਸੈਂਟਰ ਵਿੱਚ ਕਰ ਲਿਆ ਵਾ। ਡੋਰੀ ਬਣਾਉਣੀ ਤੇ ਡਿਜ਼ਾਈਨ ਬਣਾਉਣਾ ਫਿਰ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਇੱਕ ਵਾਰੀ ਉਧਰੋਂ ਕੱਢਣੀ ਹੈ, ਇੱਕ ਵਾਰੀ ਇਧਰੋਂ, ਅਲੱਗ-ਅਲੱਗ। ਹੁਣ ਜਦ ਆਪਣੀ ਆ ਇੱਧਰ ਹੈ, ਹੁਣ ਆਪਾਂ ਇਸ ਸਾਈਡ ਇਧਰੋਂ ਕੱਢਣੀ ਹੈ। ਹੁਣ ਇਧਰੋਂ ਇੱਕ ਵਾਰੀ ਉਧਰੋਂ, ਇੱਕ ਵਾਰੀ ਦੂਜੀ ਸਾਈਡ ਤੋਂ। ਸਿੱਧੇ ਆਪਾਂ ਕੋਈ ਨਹੀਂ ਕੱਢਣੀ ਹੈਗੀ। ਬਾਂਹ ਦੀ ਲੰਬਾਈ ਆਪਣਾ ਨਾਪ ਦੇ ਹਿਸਾਬ ਨਾਲ ਰੱਖਣੀ ਹੁੰਦੀ ਹੈ, ਉਹਦੇ ਹਿਸਾਬ ਨਾਲ ਹੀ ਆਪਾਂ ਪੱਤੀਆਂ ਬਣਾਉਣੀਆਂ ਹੁੰਦੀਆਂ ਨੇ।
ਇਸੇ ਤਰ੍ਹਾਂ ਹੁਣ ਆਪਣੇ ਜਿਹੜੇ ਇੱਧਰਲੀ ਸਾਈਡ ਤੋਂ ਬਚ ਗਏ ਨੇ, ਹੁਣ ਆਪਾਂ ਇਧਰੋਂ ਇੱਕ ਵਾਰੀ ਉੱਪਰ ਕਰਨਾ, ਇੱਕ ਵਾਰੀ ਨੀਚੇ ਕਰਨਾ। ਹੁਣ ਇੱਧਰ ਆ ਦੇਖੋ, ਪੱਤੀ ਦੇ ਆਪਣੇ ਡੋਰੀ ਦੇ ਨੀਚੇ ਆ ਵਾਲਾ। ਹੁਣ ਇਹਨੂੰ ਆਪਾਂ ਇੱਥੋਂ ਪਾ ਕੇ ਹੁਣ ਆਪਣਾ ਨੀਚੇ ਸੀਗਾ, ਹੁਣ ਆਪਾਂ ਇਹਨੂੰ ਉੱਪਰ ਲੈ ਕੇ ਆਵਾਂਗੇ। ਇਸ ਤਰੀਕੇ ਹੁਣ ਆਪਾਂ ਡੋਰੀ ਜਿਹੜੀ ਪੂਰੀ ਪਾ ਲਈ। ਡੋਰੀ ਪਾਉਣ ਤੋਂ ਬਾਅਦ ਫਿਰ ਆਪਾਂ ਇੱਥੇ ਲਟਕਣ ਬਣਾ ਕੇ ਕੱਪੜੇ ਦੇ ਲਗਾਵਾਂਗੇ। ਇਹ ਕੱਪੜਾ ਹੈਗਾ ਆਪਣੇ ਕੋਲ, ਦੇਖੋ ਵੀ ਕੱਪੜਾ ਆਪਣਾ ਬਚਿਆ ਨਹੀਂ ਹੈਗਾ। ਜਿਹੜੇ ਮੋਢੇ ਦੀਆਂ ਕੱਟਾਂ ਜਾਂ ਨੈਕ ਦੀ ਕਟਾਈ ਕਰੀ ਹੁੰਦੀ ਹੈ, ਉਹਦੇ ਚੋਂ ਆਪਾਂ ਹੁਣ ਇਹਦਾ ਲਟਕਣ ਬਣਾਵਾਂਗੇ। ਥੋੜ੍ਹੇ ਕੱਪੜੇ ਤੋਂ ਵੀ ਆਪਾਂ ਡਿਜ਼ਾਈਨ ਪ੍ਰੋਪਰ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਫੋਲਡ ਕਰ ਲਿਆ ਇਹਨੂੰ ਸੈਂਟਰ 'ਚ, ਇਹਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਗੋਲਾਈ ਪਾ ਲੈਣੀ ਇਸ ਤਰੀਕੇ। ਇੱਥੋਂ ਨਾਪ ਲੈਣਾ ਆਪਣਾ ਕਿੰਨਾ ਆ ਗਿਆ ਕੱਪੜਾ। ਤਿਕੋਨੇ ਤੋਂ 2 ਇੰਚ ਆ ਗਿਆ। 2 ਇੰਚ ਦੀ ਹੀ ਨਿਸ਼ਾਨੀ ਲਾਣੀ ਆ ਆਪਾਂ। ਲਟਕਣ ਕੱਟਣ ਵਾਸਤੇ ਇਸ ਤਰੀਕੇ ਹੁਣ ਆਪਾਂ ਕਟਾਈ ਕਰ ਲਈ ਹੈ। ਇਸ ਤਰੀਕੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਸੈਂਟਰ ਚੋਂ ਕੱਟ ਦੇਵਾਂਗੇ। ਇਸ ਤਰੀਕੇ ਹੁਣ ਆਪਾਂ ਇਹਦੇ ਦੋ ਲਟਕਣ ਬਣਾਵਾਂਗੇ। ਇਸ ਤਰੀਕੇ ਲਟਕਣ ਬਣਾਵਾਂਗੇ ਆਪਾਂ। ਇਹਦੇ ਵਿੱਚ ਇਸ ਤਰ੍ਹਾਂ ਡੋਰੀ ਰੱਖ ਲੈਣੀ ਹੈ ਸੈਂਟਰ ਵਿੱਚ। ਇਸ ਤਰ੍ਹਾਂ ਹੁਣ ਸੀਨ ਡਬਲ ਲਗਾ ਲਾਂਗੇ।
ਇਸ ਤਰ੍ਹਾਂ ਸਿੱਧੇ ਕਰਕੇ ਇਸ ਤਰੀਕੇ ਹੁਣ ਆਪਣੀ ਡੋਰੀ ਪਾ ਕੇ ਲਟਕਣ ਲੱਗ ਗਏ ਨੇ। ਬਾਜੂ ਦਾ ਡਿਜ਼ਾਈਨ ਇਸ ਤਰ੍ਹਾਂ ਆਪਣਾ ਤਿਆਰ ਹੋ ਗਿਆ। ਇਹ ਬਾਜੂ ਦੇ ਸੈਂਟਰ ਵਿੱਚ ਆ। ਜਿਹੜੀਆਂ ਆਪਾਂ ਲੁੱਪੀਆਂ ਬਣਾ ਕੇ ਲਾਈਆਂ ਸੀ, ਉਹਨਾਂ ਦੇ ਵਿੱਚ ਡੋਰੀ ਪਾ ਕੇ ਨੀਚੇ ਲਟਕਣ ਲਾ ਲਏ ਨੇ। ਇਸ ਤਰੀਕੇ ਆਪਣੀ ਬਾਜੂ ਦੇ ਲਟਕਣ ਲੱਗ ਗਏ ਨੇ। ਇਸ ਤਰ੍ਹਾਂ ਹੀ ਆਪਾਂ ਦੂਸਰੀ ਬਾਜੂ ਦੇ ਵੀ ਕੀਤੇ ਨੇ, ਉਹਦੇ ਵੀ ਲਟਕਣ ਇਸੇ ਤਰ੍ਹਾਂ ਹੀ। ਇਸ ਤਰ੍ਹਾਂ ਦੋਨੇ ਬਾਜੂ ਦੇ ਲਟਕਣ ਇੱਥੋਂ ਵਲ ਦੇਵਾਂਗੇ ਇੱਕ। ਦੋਨੇ ਬਾਜੂ ਦਾ ਡਿਜ਼ਾਈਨ, ਦੋਨੇ ਬਾਜੂ ਦੇ ਲਟਕਣ। ਇਸ ਤਰ੍ਹਾਂ ਆਪਾਂ ਸਿੰਪਲ ਸੂਟ ਦੇ ਵੀ ਜਦੋਂ ਆਪਾਂ ਇਸ ਤਰ੍ਹਾਂ ਇਹ ਖੁੱਲ੍ਹਾ ਰਹੇਗਾ, ਜੇ ਆਪਾਂ ਇੱਕ ਕੱਟ ਦੇ ਦੇਵਾਂਗੇ ਇੱਧਰੋਂ। ਇਸ ਤਰ੍ਹਾਂ ਆਪਣੇ ਦੋਨੋਂ ਬਾਜੂਆਂ ਦਾ ਡਿਜ਼ਾਈਨ ਤਿਆਰ ਹੋ ਗਿਆ, ਦੋਨੋਂ ਬਾਜੂ ਦਾ ਲਟਕਣ। ਸਿੰਪਲ ਸੂਟ ਸੀਗਾ, ਸਿੰਪਲ ਸੂਟ ਦੇ ਆਪਾਂ ਬਾਜੂ ਦੇ ਡਿਜ਼ਾਈਨ ਤਿਆਰ ਕਰ ਲਿਆ। ਪਹਿਲਾਂ ਆਪਾਂ ਮੋਤੀਆਂ ਵਾਲਾ ਡਿਜ਼ਾਈਨ ਬਣਾਉਂਦੇ ਸੀਗੇ, ਜਦੋਂ ਬਾਜੂ ਪਾਣੀ ਹੈ, ਇਹਦਾ ਪ੍ਰੋਪਰ ਐਨ ਡਿਜ਼ਾਈਨ ਦਿਸਣਾ ਵਾ ਇਸ ਤਰੀਕੇ। ਹੁਣ ਆਪਾਂ ਪੱਤੀਆਂ ਬਣਾ ਕੇ ਡੋਰੀਆਂ ਵਿੱਚ ਪਾ ਕੇ ਕੱਪੜੇ ਦੇ ਹੀ ਨਾਲ ਸੇਮ ਲਟਕਣ ਤਿਆਰ ਕਰੇ ਨੇ। ਇਸ ਤਰ੍ਹਾਂ ਤੁਸੀਂ ਵੀ ਸਿੰਪਲ ਸੂਟ ਦੇ ਡਿਜ਼ਾਈਨਰ ਸੂਟ ਆਪਾਂ ਤਿਆਰ ਕਰ ਸਕਦੇ ਹਾਂ, ਫੈਂਸੀ ਬਣਾ ਸਕਦੇ ਹਾਂ। ਵੀਡੀਓ ਵੇਖ ਕੇ, ਦੇਖ ਕੇ ਤੁਸੀਂ ਆਪ ਖੁਦ ਟਰਾਈ ਕਰੋ, ਅੱਗੇ ਸ਼ੇਅਰ ਕਰੋ, ਲਾਈਕ, ਸਬਸਕ੍ਰਾਈਬ, ਕਮੈਂਟ ਕਰਨਾ ਜ਼ਰੂਰ। Okay, bye.